ਇਤਿਹਾਸ ਵਿੱਚ ਕੁਝ ਯਾਤਰਾਵਾਂ ਅਜਿਹੀਆਂ ਹੁੰਦੀਆਂ ਹਨ ਜੋ ਸਿਰਫ ਦੂਰੀ ਤੈਅ ਨਹੀਂ ਕਰਦੀਆਂ, ਬਲਕਿ ਦੁਨੀਆ ਦਾ ਨਕਸ਼ਾ, ਉਸ ਦਾ ਭਵਿੱਖ ਅਤੇ ਇਤਿਹਾਸ ਬਦਲ ਦਿੰਦੀਆਂ ਨੇ। ਅੱਜ ਅਸੀਂ ਕ੍ਰਿਸਟੋਫਰ ਕੋਲੰਬਸ ਦੀ ਚੌਦਾਂ ਸੌ ਬਾਨਵੇਂ ਦੀ ਯਾਤਰਾ ਦੀ ਗੱਲ ਕਰਾਂਗੇ। ਉਸ ਇਤਿਹਾਸਿਕ ਯਾਤਰਾ ਨੇ ਦੋ ਵੱਖ-ਵੱਖ ਦੁਨੀਆਵਾਂ, ਪੂਰਬੀ ਅਤੇ ਪੱਛਮੀ, ਨੂੰ ਹਮੇਸ਼ਾ ਲਈ ਇੱਕ ਦੂਜੇ ਦੇ ਨਾਲ ਜੋੜ ਦਿੱਤਾ। ਅਸੀਂ ਸਾਰੇ ਕੋਲੰਬਸ ਨੂੰ ਜਾਣਦੇ ਹਾਂ, ਪਰ ਅਕਸਰ ਅਸੀਂ ਉਹਨਾਂ ਸਾਧਨਾਂ ਨੂੰ ਭੁੱਲ ਜਾਂਦੇ ਹਾਂ ਜਿਨ੍ਹਾਂ ਨੇ ਇਸ ਅਸੰਭਵ ਕੰਮ ਨੂੰ ਸੰਭਵ ਕੀਤਾ। ਉਹ ਲੱਕੜ ਦੇ ਬਣੇ ਜਹਾਜ਼ ਜਿਨ੍ਹਾਂ ਨੇ ਅੰਟਾਰਕਟਿਕ ਸਮੁੰਦਰ ਨੂੰ ਪਾਰ ਕਰਨ ਦੀ ਹਿੰਮਤ ਰੱਖੀ। ਉਹ ਤਿੰਨ ਜਹਾਜ਼ ਨੇ Santa Maria, Niña ਅਤੇ Pinta। ਅੱਜ ਅਸੀਂ ਇਹਨਾਂ ਦੇ ਇਤਿਹਾਸ ਬਾਰੇ ਜਾਣਾਂਗੇ ਅਤੇ ਨਾਲ ਹੀ ਅਸੀਂ ਜਾਣਾਂਗੇ ਕਿ ਕੋਲੰਬਸ ਨੂੰ ਇਸ ਖਤਰਨਾਕ ਯਾਤਰਾ 'ਤੇ ਜਾਣ ਦੀ ਲੋੜ ਕਿਉਂ ਪਈ ਅਤੇ Santa Maria, Niña ਅਤੇ Pinta ਜਹਾਜ਼ ਅਸਲ ਵਿੱਚ ਕਿਹੋ ਜਿਹੇ ਨੇ, ਅਣਜਾਣ ਸਮੁੰਦਰ ਵਿੱਚ ਛੱਤੀ ਦਿਨ ਰਹਿਣ ਦਾ ਸਫ਼ਰ ਕਿਹੋ ਜਿਹਾ ਸੀ ਅਤੇ ਮਲਾਹਾਂ ਨੇ ਬਗਾਵਤ ਦੇਣ ਤੋਂ ਇਨਕਾਰ ਕਿਉਂ ਕਰ ਦਿੱਤਾ ਸੀ। ਕੋਲੰਬਸ ਦਾ ਸਭ ਤੋਂ ਵੱਡਾ ਜਹਾਜ਼ Santa Maria ਦਾ ਅੰਤ ਕਿਵੇਂ ਹੋਇਆ ਅਤੇ ਅੱਜ ਦੇ ਇਤਿਹਾਸ ਵਿੱਚ ਇਹਨਾਂ ਤਿੰਨੇ ਜਹਾਜ਼ਾਂ ਦਾ ਕੋਈ ਅਸਲ ਮਾਡਲ ਕਿਉਂ ਮੌਜੂਦ ਨਹੀਂ ਹੈ। ਕੋਲੰਬਸ ਨੂੰ ਇਸ ਖਤਰਨਾਕ ਯਾਤਰਾ 'ਤੇ ਜਾਣ ਦੀ ਲੋੜ ਕਿਉਂ ਪਈ? ਇਸ ਦਾ ਜਵਾਬ ਪੰਦਰਵੀਂ ਸਦੀ ਦੇ ਯੂਰਪ ਦੇ ਰਾਜਨੀਤੀ ਵਪਾਰ ਵਿੱਚ ਹੈ। ਸਦੀਆਂ ਤੋਂ ਹੀ ਕੋਲੰਬਸ ਕਈ ਦੇਸ਼ਾਂ, ਯੂਰਪ, ਏਸ਼ੀਆ, ਖਾਸ ਕਰਕੇ ਭਾਰਤ ਅਤੇ ਚੀਨ ਦੇ ਨਾਲ ਮਸਾਲਿਆਂ, ਰੇਸ਼ਮ ਅਤੇ ਹੋਰ ਕਈ ਤਰ੍ਹਾਂ ਦਾ ਵਪਾਰ ਕਰਦਾ ਆ ਰਿਹਾ ਸੀ। ਇਹ ਵਪਾਰ ਜ਼ਮੀਨੀ ਰਸਤਿਆਂ, ਜਿਵੇਂ ਕਿ ਮਸ਼ਹੂਰ ਸਿਲਕ ਰੋਡ ਰਾਹੀਂ ਕੀਤਾ ਜਾਂਦਾ ਸੀ। ਪਰ ਚੌਦਾਂ ਸੌ ਤਰਵੰਜਾ ਈਸਵੀ ਵਿੱਚ ਓਟੋਮਨ ਨੇ ਕੌਂਸਟੈਂਟੀਨੋਪਲ 'ਤੇ ਕਬਜ਼ਾ ਕਰ ਲਿਆ। ਇਸ ਲਈ ਯੂਰਪੀਅਨ ਵਪਾਰੀਆਂ ਦੇ ਲਈ ਸਫ਼ਰ ਕਰਨਾ ਬਹੁਤ ਮਹਿੰਗਾ ਹੋ ਗਿਆ ਸੀ। ਇਸ ਨਾਲ ਨਵਾਂ ਸਮੁੰਦਰੀ ਰਸਤਾ ਲੱਭਣ ਦੀ ਦੌੜ ਸ਼ੁਰੂ ਹੋ ਗਈ। ਪਰ ਜਨੇਵਾ ਦਾ ਇੱਕ ਮਲਾਹ ਬਹੁਤ ਹੀ ਦਲੇਰਾਨਾ ਵਿਚਾਰ ਰੱਖਦਾ ਸੀ। ਉਸਨੇ ਕਿਹਾ ਕਿ ਦੁਨੀਆ ਗੋਲ ਹੈ, ਇਸ ਕਰਕੇ ਪੂਰਬ ਵੱਲ ਜਾਣ ਦੇ ਲਈ ਅਸੀਂ ਪੱਛਮ ਵੱਲ ਦੀ ਵੀ ਸਫ਼ਰ ਤੈਅ ਕਰ ਸਕਦੇ ਹਾਂ। ਉਸਨੇ ਸਮਝਿਆ ਕਿ ਜਾਪਾਨ ਯੂਰਪ ਤੋਂ ਸਿਰਫ ਕੁਝ ਮੀਲ ਦੀ ਦੂਰੀ 'ਤੇ ਹੈ, ਪਰ ਉਹ ਇਸ ਗੱਲ ਤੋਂ ਬਹੁਤ ਅਣਜਾਣ ਸੀ ਕਿ ਉਸ ਦਾ ਅਨੁਮਾਨ ਬਹੁਤ ਹੀ ਗਲਤ ਹੈ। ਉਸ ਨੂੰ ਇਸ ਗੱਲ ਦਾ ਅੰਦਾਜ਼ਾ ਬਿਲਕੁਲ ਵੀ ਨਹੀਂ ਸੀ ਕਿ ਉਸ ਦੇ ਰਸਤੇ ਦੇ ਵਿੱਚ ਦੋ ਮਹਾਂਦੀਪ ਵੀ ਨੇ, ਉੱਤਰੀ ਅਤੇ ਦੱਖਣੀ ਅਮਰੀਕਾ। ਫਿਰ ਉਸਨੇ ਇੱਕ ਯੋਜਨਾ ਬਣਾਈ, ਇੰਟਰਪ੍ਰਾਈਜ਼ ਆਫ the Indies, ਜਿਸ ਵਿੱਚ ਉਸਨੇ ਪੁਰਤਗਾਲ, ਇੰਗਲੈਂਡ ਅਤੇ ਫਰਾਂਸ ਤੋਂ ਮਦਦ ਮੰਗੀ, ਜਿਸ ਵਿੱਚ ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ। ਫਿਰ ਅੰਤ ਵਿੱਚ ਸਪੇਨ ਦੀ ਰਾਣੀ ਇਜ਼ਬੇਲਾ ਅਤੇ ਰਾਜਾ ਫਰਡੀਨੈਂਡ ਫੰਡ ਦੇਣ ਲਈ ਤਿਆਰ ਹੋ ਗਏ। ਇਸ ਤਰ੍ਹਾਂ ਕੋਲੰਬਸ ਨੂੰ ਕਈ ਸਾਲਾਂ ਬਾਅਦ ਆਪਦਾ ਸੁਪਨਾ ਪੂਰਾ ਕਰਨ ਦਾ ਮੌਕਾ ਮਿਲਿਆ। Santa Maria, Niña ਅਤੇ Pinta ਜਹਾਜ਼ ਦਾ ਅਸਲ ਜੀਵਨ ਕਿਹੋ ਜਿਹਾ ਸੀ? ਕੋਲੰਬਸ ਦੀ ਯਾਤਰਾ ਦੇ ਲਈ ਇਹ ਤਿੰਨੇ ਜਹਾਜ਼ ਤਿਆਰ ਕੀਤੇ ਗਏ ਸੀ। ਸਭ ਤੋਂ ਪਹਿਲਾਂ ਸੀ Santa Maria, ਜੋ ਕਿ ਮੁੱਖ ਜਹਾਜ਼ ਸੀ। ਇਹ ਬਹੁਤ ਹੀ ਵੱਡਾ ਨਾਉ ਸੀ, ਪਰ ਬਹੁਤ ਹੀ ਹੌਲਾ ਸੀ। ਇਹ ਲਗਭਗ ਸੱਠ ਤੋਂ ਸੱਤਰ ਫੁੱਟ ਦਾ ਸੀ, ਜਿਸ ਦੇ ਵਿੱਚ ਚਾਲੀ ਮਲਾਹ ਸਵਾਰ ਸਨ। ਦੂਜੇ ਦੋ, Niña ਅਤੇ Pinta ਕੈਰਾਵਲ, ਉਸ ਸਮੇਂ ਦੇ ਤੇਜ਼ ਅਤੇ ਫੁਰਤੀਲੇ ਜਹਾਜ਼ ਸੀ, ਜਿਨ੍ਹਾਂ ਨੂੰ ਖੋਜ ਯਾਤਰਾ ਦੇ ਲਈ ਚੁਣਿਆ ਜਾਂਦਾ ਸੀ। Pinta ਬਹੁਤ ਤੇਜ਼ ਸੀ, ਜਦਕਿ Niña ਬਹੁਤ ਜ਼ਿਆਦਾ ਛੋਟੀ ਸੀ।
ਤਿੰਨਾਂ ਜਹਾਜ਼ਾਂ ਨੂੰ ਮਿਲਾ ਕੇ ਨੱਬੇ ਮਲਾਹ ਸਵਾਰ ਸਨ। ਇੱਥੇ ਕੋਈ ਸਪੈਸ਼ਲ ਕਮਰੇ ਨਹੀਂ ਸਨ, ਭੋਜਨ ਵੀ ਬਹੁਤ ਸਾਦਾ ਸੀ। ਇਹ ਸਫ਼ਰ ਬਿਲਕੁਲ ਵੀ ਰੋਮਾਂਟਿਕ ਨਹੀਂ ਸੀ, ਇਹ ਇੱਕ ਸਹਿਣਸ਼ੀਲਤਾ ਅਤੇ ਹਿੰਮਤ ਵਾਲਾ ਸਫ਼ਰ ਸੀ। ਅਣਜਾਣ ਸਮੁੰਦਰ ਵਿੱਚ ਛੱਤੀ ਦਿਨਾਂ ਦਾ ਸਫ਼ਰ ਕਿਹੋ ਜਿਹਾ ਸੀ ਅਤੇ ਮਲਾਹਾਂ ਨੇ ਬਗਾਵਤ ਦੇਣ ਤੋਂ ਇਨਕਾਰ ਕਿਉਂ ਕਰ ਦਿੱਤਾ ਸੀ? ਚੌਦਾਂ ਸੌ ਬਾਨਵੇਂ ਨੂੰ ਤਿੰਨੇ ਜਹਾਜ਼ ਪਾਲੋਸ, ਸਪੇਨ ਤੋਂ ਇਤਿਹਾਸਕ ਯਾਤਰਾ ਲਈ ਨਿਕਲੇ, ਫਿਰ ਕੈਨਰੀ ਰੁਕੇ ਅਤੇ ਛੇ ਸਤੰਬਰ ਨੂੰ ਉਹਨਾਂ ਦਾ ਸਫ਼ਰ ਪੱਛਮੀ ਸਮੁੰਦਰ ਵੱਲ ਨੂੰ ਸ਼ੁਰੂ ਹੋ ਗਿਆ। ਜ਼ਮੀਨ ਅੱਖੋਂ ਉਹਲੇ ਹੋ ਗਈ ਅਤੇ ਮਲਾਹਾਂ ਦੇ ਮਨ ਅੰਦਰ ਬੇਚੈਨੀ ਅਤੇ ਡਰ ਫੈਲ ਗਿਆ, ਕਿਉਂਕਿ ਉਹ ਇੱਕ ਅਜਿਹੇ ਸਮੁੰਦਰ ਵਿੱਚ ਜਾ ਰਹੇ ਸੀ ਜਿਸ ਵਿੱਚ ਪਹਿਲਾਂ ਕੋਈ ਵੀ ਵਿਅਕਤੀ ਨਹੀਂ ਗਿਆ ਸੀ ਅਤੇ ਇਸ ਸਮੁੰਦਰ ਬਾਰੇ ਕਈ ਅੰਧ ਵਿਸ਼ਵਾਸ ਨੇ ਕਿ ਇਸ ਵਿੱਚ ਦੈਤ ਰਹਿੰਦੇ ਸਨ। ਇਸ ਲਈ ਕੋਲੰਬਸ ਨੇ ਮਲਾਹਾਂ ਨੂੰ ਹੌਸਲਾ ਦੇਣ ਦੇ ਲਈ ਦੋ ਲੌਗਬੁੱਕ ਰੱਖੀਆਂ, ਜਿਸ ਵਿੱਚ ਇੱਕ ਵਿੱਚ ਤਾਂ ਉਹ ਸਹੀ ਦੂਰੀ ਲਿਖਦਾ ਸੀ ਅਤੇ ਦੂਜੇ ਵਿੱਚ ਉਹ ਗਲਤ ਦੂਰੀ ਲਿਖਦਾ ਸੀ, ਸਿਰਫ ਮਲਾਹਾਂ ਨੂੰ ਹੌਸਲਾ ਦੇਣ ਦੇ ਲਈ। ਪਰ ਅੰਤ ਵਿੱਚ ਆ ਕੇ ਮਲਾਹਾਂ ਦਾ ਸਬਰ ਟੁੱਟ ਗਿਆ ਅਤੇ ਕੋਲੰਬਸ ਨੇ ਸਮਝੌਤਾ ਕੀਤਾ ਕਿ ਤਿੰਨ ਦਿਨਾਂ ਦੇ ਵਿੱਚ ਵਾਪਸੀ ਕਰ ਲਿੱਤੀ ਜਾਵੇਗੀ। ਪਰ ਹੌਲੀ-ਹੌਲੀ ਸੰਕੇਤ ਮਿਲਣ ਲੱਗੇ, ਜਿਵੇਂ ਕਿ ਟਾਹਣੀਆਂ ਅਤੇ ਜ਼ਮੀਨ 'ਤੇ ਰਹਿਣ ਵਾਲੇ ਪੰਛੀ। ਬਾਰਾਂ ਅਕਤੂਬਰ ਚੌਦਾਂ ਸੌ ਬਾਨਵੇਂ ਨੂੰ Pinta ਜਹਾਜ਼ ਨੂੰ ਚੰਦ ਦੀ ਰੋਸ਼ਨੀ ਦੇ ਵਿੱਚ ਇੱਕ ਚਿੱਟੀ ਚਟਾਨ ਦਿਸੀ। ਆਖਿਰ ਵਿੱਚ ਉਹ ਦੁਨੀਆ ਦੇ ਵਿੱਚ ਪਹੁੰਚ ਗਏ। Santa Maria ਦਾ ਅੰਤ ਅਚਾਨਕ ਕਿਵੇਂ ਹੋ ਗਿਆ? ਜਿਸ 'ਤੇ ਉਹ ਪਹੁੰਚੇ ਸਨ, ਉਹ ਇੱਕ ਟਾਪੂ ਹੈ ਜੋ ਅੱਜ ਦੇ ਬਹਾਮਾਸ ਦਾ ਹਿੱਸਾ ਹੈ। ਕੋਲੰਬਸ ਦਾ ਮੰਨਣਾ ਸੀ ਕਿ ਉਹ ਇੰਡੀਜ਼ ਪਹੁੰਚ ਗਿਆ ਹੈ ਅਤੇ ਉਸ ਨੇ ਇੱਥੋਂ ਦੇ ਸਥਾਨਕ ਲੋਕਾਂ ਨੂੰ ਇੰਡੀਅਨ ਕਿਹਾ। ਉਹ ਕੈਰੀਬੀਅਨ ਦੇ ਟਾਪੂਆਂ ਦੀ ਖੋਜ ਕਰ ਰਹੇ ਸਨ, ਸੋਨੇ ਅਤੇ ਮਸਾਲਿਆਂ ਦੀ ਤਲਾਸ਼ ਵਿੱਚ। ਚੌਵੀ ਸਤੰਬਰ ਚੌਦਾਂ ਸੌ ਬਾਨਵੇਂ ਨੂੰ ਲੋਕ ਕ੍ਰਿਸਮਸ ਦਾ ਜਸ਼ਨ ਮਨਾ ਰਹੇ ਸਨ। ਉਸ ਵੇਲੇ ਕੋਲੰਬਸ ਸੌਣ ਲਈ ਗਿਆ ਅਤੇ ਉਸਨੇ ਕਮਾਨ ਇੱਕ ਨੌਜਵਾਨ ਕੈਬਿਨ ਬੁਆਏ ਦੇ ਹੱਥ ਵਿੱਚ ਦੇ ਦਿੱਤੀ। ਉਹ ਨੌਜਵਾਨ ਮੌਕਾ ਦੇਖਦੇ ਹੀ ਜਾ ਕੇ ਸੌਂ ਗਿਆ ਅਤੇ ਮਹਾਸਾਗਰ ਦੀਆਂ ਸ਼ਾਂਤ ਲਹਿਰਾਂ ਕਾਰਨ ਜਹਾਜ਼ ਮੂੰਗੀ ਦੇ ਚਟਾਨ ਦੇ ਉੱਪਰ ਜਾ ਕੇ ਚੜ੍ਹ ਗਿਆ ਅਤੇ ਜਹਾਜ਼ ਦਾ ਪਿਛਲਾ ਹਿੱਸਾ ਬਿਲਕੁਲ ਹੀ ਖਤਮ ਹੋ ਗਿਆ। ਉਸਨੇ ਟਾਈਨੋ ਦੇ ਮੁਖੀ ਤੋਂ ਮਦਦ ਮੰਗੀ ਅਤੇ ਉਸਨੇ ਆਪਣੇ ਲੋਕਾਂ ਨੂੰ ਮਦਦ ਦੇ ਲਈ ਭੇਜਿਆ, ਪਰ ਆਖਰ ਵਿੱਚ ਕੋਲੰਬਸ ਨੇ Santa Maria ਨੂੰ ਉੱਥੇ ਹੀ ਛੱਡਣ ਦਾ ਫੈਸਲਾ ਕੀਤਾ ਅਤੇ ਉਸ 'ਤੇ ਲੱਕੜ ਦਾ ਕੰਮ ਕਰਵਾਇਆ ਅਤੇ ਉਸ ਦਾ ਕਿਲ੍ਹਾ ਬਣਾਇਆ ਅਤੇ ਨਾਮ ਰੱਖਿਆ ਲਾ ਨਵੀਦਾਦ, ਯਾਨੀ ਕ੍ਰਿਸਮਸ। ਉੱਥੇ ਉਸਨੇ ਉਨਤਾਲੀ ਲੋਕਾਂ ਨੂੰ ਛੱਡ ਦਿੱਤਾ ਅਤੇ ਅੱਗੇ ਵਧਣ ਦਾ ਫੈਸਲਾ ਕੀਤਾ Niña ਅਤੇ Pinta ਦੇ ਨਾਲ। ਅੱਜ ਤਿੰਨੇ ਜਹਾਜ਼ਾਂ ਦਾ ਕੋਈ ਅਸਲ ਮਾਡਲ ਮੌਜੂਦ ਕਿਉਂ ਨਹੀਂ ਹੈ? ਇਹ ਹੈਰਾਨੀਜਨਕ ਹੈ, ਪਰ ਸੱਚ ਹੈ। Santa Maria ਤਾਂ ਆਪਣੀ ਪਹਿਲੀ ਯਾਤਰਾ 'ਤੇ ਹੀ ਖਤਮ ਹੋ ਗਿਆ ਸੀ, ਪਰ ਖੋਜੀਆਂ ਦੀ ਖੋਜ ਹਜੇ ਵੀ ਜਾਰੀ ਹੈ, ਕੁਝ ਵੀ ਪੱਕਾ ਸਬੂਤ ਨਹੀਂ ਮਿਲਿਆ ਹੈ। ਦੂਜੇ ਦੋ ਜਹਾਜ਼ ਸਫਲਤਾਪੂਰਵਕ ਸਪੇਨ ਪਹੁੰਚੇ, ਪਰ ਤੂਫਾਨ ਦੇ ਕਾਰਨ ਉਹ ਵੀ ਵੱਖ-ਵੱਖ ਹੋ ਗਏ। Pinta, ਜੋ ਸਭ ਤੋਂ ਤੇਜ਼ ਜਹਾਜ਼ ਸੀ, ਉਸ ਦਾ ਕਪਤਾਨ ਮਾਰਟਿਨ ਪਿੰਜ਼ੋਨ ਬਿਮਾਰੀ ਦੇ ਕਾਰਨ ਮਰ ਗਿਆ। Niña, ਜੋ ਕੋਲੰਬਸ ਦਾ ਪਸੰਦੀਦਾ ਜਹਾਜ਼ ਸੀ, ਉਸਨੇ ਕੋਲੰਬਸ ਦੇ ਨਾਲ ਅਮਰੀਕਾ ਦੀਆਂ ਦੂਜੀਆਂ ਯਾਤਰਾਵਾਂ ਵੀ ਤੈਅ ਕੀਤੀਆਂ। ਪਰ ਅੰਤ ਵਿੱਚ ਇਹ ਵੀ ਕਿਤੇ ਇਤਿਹਾਸ ਦੇ ਪੰਨਿਆਂ ਵਿੱਚੋਂ ਗੁੰਮ ਹੋ ਗਿਆ, ਸ਼ਾਇਦ ਕਿਸੇ ਤੂਫਾਨ ਦੇ ਵਿੱਚ ਤਬਾਹ ਹੋ ਗਿਆ ਹੋਵੇ। ਤਾਂ ਇਸ ਤਰ੍ਹਾਂ ਸਾਡੇ ਕੋਲ ਤਿੰਨੇ ਜਹਾਜ਼ਾਂ ਦਾ ਕੋਈ ਵੀ ਅਸਲ ਮਾਡਲ ਮੌਜੂਦ ਨਹੀਂ ਹੈ। ਖੋਜ ਕਰਨ ਤੇ ਵੀ ਇਹਨਾਂ ਦਾ ਕੋਈ ਸਬੂਤ ਨਹੀਂ ਮਿਲਿਆ ਕਿ ਇਹ ਕਿੱਥੇ ਤਬਾਹ ਹੋ ਗਏ ਜਾਂ ਗਾਇਬ ਹੋ ਗਏ। ਅਸਲ ਵਿੱਚ ਜਿਨ੍ਹਾਂ ਨੇ ਇਤਿਹਾਸ ਦੀ ਸਭ ਤੋਂ ਵੱਡੀ ਸਮੁੰਦਰੀ ਯਾਤਰਾ ਕੀਤੀ, ਉਹ ਸਮੇਂ ਦੇ ਸਮੁੰਦਰ ਵਿੱਚ ਹੀ ਕਿਤੇ ਗੁੰਮ ਹੋ ਗਏ। ਤਾਂ ਦੋਸਤੋ, ਇਹ ਸੀ ਲੱਕੜ ਦੇ ਬਣੇ ਤਿੰਨ ਜਹਾਜ਼ਾਂ ਦੀ ਕਹਾਣੀ, ਜਿਨ੍ਹਾਂ ਨੇ ਸਮੁੰਦਰੀ ਮਹਾਸਾਗਰ ਨੂੰ ਹਿੰਮਤ ਦੇ ਨਾਲ ਪਾਰ ਕੀਤਾ ਅਤੇ ਰਿਕਾਰਡ ਬਣਾਇਆ, ਜੋ ਕਿ ਇਤਿਹਾਸ ਦੇ ਪੰਨਿਆਂ ਵਿੱਚੋਂ ਅੱਜ ਗਾਇਬ ਸਨ। Punjabi FactoPedia ਤੇ ਮੇਰੇ ਯਾਨੀ ਵੀਰਪਾਲ ਕੌਰ ਦੇ ਨਾਲ ਇਸ ਇਤਿਹਾਸਕ ਸਫ਼ਰ ਤੇ ਆਉਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਤੁਹਾਨੂੰ ਇਸ ਵੀਡੀਓ ਦੇ ਵਿੱਚ ਸਭ ਤੋਂ ਹੈਰਾਨੀਜਨਕ ਗੱਲ ਕਿਹੜੀ ਲੱਗੀ? ਆਪਣੇ ਵਿਚਾਰ ਹੇਠਾਂ ਕਮੈਂਟ ਸੈਕਸ਼ਨ ਦੇ ਵਿੱਚ ਸਾਡੇ ਨਾਲ ਜ਼ਰੂਰ ਸਾਂਝੇ ਕਰਨਾ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।